ਆ ਕੱਲ ਕਹਿੰਦੇ ਫਾਦਰਸ ਡੇ ਸੀ। ਹੈਂ, ਉਹ ਇਹ ਫਾਦਰ ਫੂਦਰ ਡੇ ਬਾਈ ਗੋਰਿਆਂ ਦੇ ਹੁੰਦੇ ਆ, ਜਿਹੜੇ ਇੱਕ ਦੂਜੇ ਨੂੰ ਕਦੇ ਕਦਾਈ ਟੱਕਰਦੇ ਨੇ ਸਾਲ 'ਚ। ਆਪਣੇ ਵਰਗਿਆਂ ਨੂੰ, ਜਿਨ੍ਹਾਂ ਨੂੰ ਘਰ ਦੇ ਹਰੇਕ ਖੂੰਜੇ 'ਚ ਪਾਪਾ ਆਰਟੀਓ ਵਾਂਗੂ ਘੇਰੀ ਖੜਾ ਹੁੰਦਾ, ਸਾਡੇ ਕਾਹਦੇ ਫਾਦਰ ਡੇ ਨੇ ਯਾਰ? ਵੈਸੇ ਵੀ ਗੋਰਿਆਂ ਦੇ ਬੱਚੇ ਕਮਾਊ ਛੇਤੀ ਹੋ ਜਾਂਦੇ ਨੇ, ਫਿਰ ਉਹ ਸੋਚਦੇ ਨੇ ਸਾਲ 'ਚੋਂ ਇੱਕ ਦਿਨ ਡੈਡ ਨਾਲ ਜਾ ਕੇ ਪੈਸਾ ਸਪੈਂਡ ਕਰੀਏ, ਦੱਸੀਏ ਵੀ ਅਸੀਂ ਆਹ ਬਣ ਗਏ। ਫਿਰ ਉਹਨਾਂ ਨੇ ਬਣਾਇਆ ਫਾਦਰ ਡੇ। ਆਪਣਾ ਦਾ ਰਾਜੇ ਪੀਹਣ ਵੀ ਭਾਪੇ ਦਾ, ਵਾਹਣ ਵੀ ਭਾਪੇ ਦਾ, ਘਰ ਵੀ, ਬਾਰ ਵੀ। ਸੋ ਸਾਡਾ ਫਿਰ ਇੱਕ ਦਿਨ ਨਹੀਂ, ਸਾਡਾ ਤਾਂ ਹਾੜ ਸਾਉਣ ਭਾਦੋਂ ਦਿਨ ਦੁਪਹਿਰਾ ਲੌਡਾ ਵੇਲਾ ਸਾਰਾ ਭਾਪਿਆਂ ਦਾ ਹੀ ਆ ਬਾਈ। ਪਰ ਫੇਰ ਵੀ ਜੇ ਤੁਸੀਂ ਫਾਦਰ ਡੇ ਮਨਾਉਣਾ, ਭਾਪਿਆਂ ਦੀ ਵੀ ਅੱਜ ਬੀ ਸਾਈਡ ਸੁਣ ਲਿਓ ਬੀਬੀਆਂ ਵਾਂਗੂ ਵੀ ਗੋਰਿਆਂ ਨਾਲੋਂ ਆਪਣੇ ਵਾਲਿਆਂ ਦਾ ਕੀ ਫਰਕ ਹੈ। ਗੋਰੇ ਵੈਸੇ ਵੀ ਆਪਦੇ ਜਵਾਕਾਂ ਲਈ ਹੋਰ ਤਰ੍ਹਾਂ ਸੋਚਦੇ ਨੇ। ਇੱਕ ਵਾਰੀ ਜਵਾਕ ਜੰਮ ਕੇ ਕਹਿੰਦੇ ਨੇ ਹੁਣ ਇਹ ਆਪਦੀ ਕਿਸਮਤ ਲਿਖੇ, ਬਣਾਵੇ, ਖਾਵੇ, ਜੋ ਮਰਜ਼ੀ ਕਰੇ। ਇਹ ਉਹ ਇੰਟਰਫੇਅਰ ਨਹੀਂ ਕਰਦੇ। ਉਹਨਾਂ ਨੂੰ ਤਾਂ ਫਾਦਰਸ ਡੇ ਵਾਲੇ ਦਿਨ ਪਤਾ ਲੱਗਦਾ ਵੀ ਸਾਡੇ ਬੱਚੇ ਨੇ ਕੀ ਕਰ ਲਿਆ। ਤੇ ਸਾਡੇ ਸਾਡੇ ਪਲੱਸ ਟੂ ਥਾਈਂ ਤਾਂ ਭਾਪੇ ਹੁਰੀ ਘਾਤਕ ਵਾਲੇ ਡੈਣੀ ਬਣੇ ਰਹਿੰਦੇ ਨੇ। ਸਨੀ ਦਿਓਲ ਵਾਂਗੂ ਦਾ ਸਰਵਾਈਵ ਕਰਨਾ ਪੈਂਦਾ ਵੀ ਮੈਂ ਆਪਕੇ ਲਈ ਕੰਮ ਨਹੀਂ ਕਰੂੰਗਾ। ਐਂ ਕਹਿ ਕੇ ਤਾਂ ਅਸੀਂ ਚੰਡੀਗੜ੍ਹ ਗਏ ਆ ਮਸਾਂ। ਉਹ ਗੋਰਿਆਂ ਦਾ ਹਿਸਾਬ ਦੂਜੂ ਹੁੰਦਾ। ਪਿਛਲੇ ਸਾਲ ਮੈਨੂੰ ਇੱਕ ਗੋਰਾ ਮਿਲਿਆ ਸੀ, ਉਹ ਕਹਿੰਦਾ ਯਾਰ ਮੇਰੇ ਡੈਡੀ ਨੇ ਮੰਮੀ ਹੋਰ ਲਿਆਂਦੀ, ਇਸ ਕਰਕੇ ਮੈਂ ਤਾਂ ਹਰੇਕ ਸਾਲ ਉਹਨੂੰ ਯਾਦ ਕਰਾ ਕੇ ਆਉਣਾ ਵੀ ਮੈਂ ਵੀ ਤੇਰਾ ਮੁੰਡਾ ਹੀ ਆ, ਮੈਂ ਫੁੱਲ ਲੈ ਕੇ ਜਾਂਦਾ। ਮਹਾ ਗੋਰੇ ਤੇਰੇ ਵਾਲੇ ਭਾਪੇ ਹੋਰਾਂ ਦੀ ਸਰਦਾਰੀ ਆ ਪ੍ਰਧਾਨ। ਸਾਡੇ ਵਾਲੇ ਭਾਪੇ ਨੂੰ ਤਾਂ ਮੰਮੀ ਜਿਹੜਾ ਸੌਦਾ ਵੀ ਲਿਖ ਕੇ ਦੇ ਦੇ, ਜੇ ਉਦੋਂ ਬਾਅਦ ਚਾਹ ਪੱਤੀ ਦਾ ਪੈਕਟ ਵੀ ਹੋਰ ਆ ਗਿਆ, ਉਹ ਵੀ ਉਹਨੇ ਪਰੀ ਬੈਕ ਮੜੂ। ਮੰਮੀ ਹੋਰ ਆਉਣ ਦੀ ਆ ਗੱਲ ਹੀ ਅਗਲੇ ਜਨਮ ਤੇ ਗਈ। ਇਹ ਭਾਪੇ ਵੀ ਆਪਣੇ ਮੂਹਰੀ ਰਸ਼ੀਅਨ ਟੈਂਕ ਬਣੇ ਹੁੰਦੇ ਨੇ ਕੁੱਟਣ ਵੇਲੇ, ਮੰਮੀ ਹੋਰਾਂ ਮੂਹਰੇ ਤਾਂ ਇਹ ਉਹੀ ਪਬਜੀ ਵਾਲੇ ਸ਼ੇਰ ਹੀ ਨੇ। ਸੋ ਭਾਈ ਇਸ ਕਰਕੇ ਸਾਡਾ ਤਾਂ ਐਵਰੀ ਡੇ is ਲਾਣੇਦਾਰ ਡੇ ਆ, ਜਿੰਨਾ ਚਿਰ ਜ਼ਮੀਨ ਨਹੀਂ ਨਾ ਚੜਦੀ।